ਜਿਹੜਾ ਹੁਣ ਤੁਸੀਂ ਬਿਹਾਰ ਦਾ ਜ਼ਿਕਰ ਕੀਤਾ, ਪਹਿਲਾਂ ਥੋੜਾ ਜਿਹਾ ਇਹਨੂੰ ਛੋਹ ਲਈਏ।
ਜੀ ਜੀ ਜੀ।
ਬਿਹਾਰ ਦੇ ਵਿੱਚ ਕੀ ਸੀਗਾ ਕਿ ਨਿਤਿਸ਼ ਕੁਮਾਰ ਉਹ ਤੇ ਆਂਧਰਾ ਚੋਂ ਆ ਗਿਆ ਨਾਇਡੂ, ਉਹਨਾਂ ਦੇ ਸਿਰ ਤੇ ਟਿਕੇ ਹੋਏ ਸੀਗੇ।
ਜੀ।
ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਇਹ ਕੀਤਾ ਕਿ ਜਿਹੜਾ ਨਾਇਡੂ ਸੀਗਾ ਉਹਨੂੰ ਪੈਸਾ ਚਾਹੀਦਾ ਸੀ, ਕਿਉਂਕਿ ਜਿਹੜਾ ਆਂਧਰਾ ਪ੍ਰਦੇਸ਼ ਹੈ ਨਾ, ਉਹਦੀ ਕੋਈ ਮਾਲੀ ਹਾਲਤ ਠੀਕ ਨਹੀਂ ਹੈ।
ਜੀ। ਹੂੰ।
ਦੂਸਰੇ ਪਾਸੇ ਜਿਹੜਾ ਨਿਤਿਸ਼ ਸੀ, ਉਹਦੀ ਡਿਮਾਂਡ ਸੀਗੀ ਦੋ ਤਰ੍ਹਾਂ ਦੀ। ਇੱਕ ਸੀਗੀ ਕਿ ਬਈ ਵਿਧਾਨ ਸਭਾ ਇਲੈਕਸ਼ਨ ਕਰਵਾ ਦਿਓ, ਦੂਸਰਾ ਕਿ ਬਿਹਾਰ ਨੂੰ ਸਪੈਸ਼ਲ ਸਟੇਟਸ ਦੇ ਦਿਓ।
ਜੀ।
ਹੁਣ ਜੇ ਬਿਹਾਰ ਨੂੰ ਸਪੈਸ਼ਲ ਸਟੇਟਸ ਦਿੰਦੇ ਆ ਤਾਂ ਇੱਥੇ ਰੌਲਾ ਪੈ ਜਾਣਾ, ਕਿਉਂਕਿ ਜੇ ਆਪਾਂ ਦੇਖੀਏ ਤਾਂ ਬਹੁਤ ਸਾਰੇ ਅੱਗੇ ਰਾਜ ਹੈਗੇ ਆ ਜਿਹੜੇ ਇਸ ਤਰ੍ਹਾਂ ਦਾ ਸਟੇਟਸ ਮਾਣਦੇ ਆ, ਯਾਨੀ ਉਹਨਾਂ ਨੂੰ ਇੱਕ ਖਾਸ ਦਰਜਾ ਦੇ ਦਿੱਤਾ ਜਾਂਦਾ।
ਜੀ।
ਨਾਰਥ ਈਸਟ 'ਚ ਵੀ ਆ, ਹਿਮਾਚਲ ਵੀ ਆ, ਆਪਣੇ ਜੇ ਗੁਆਂਢ ਚੋਂ ਲੈਣਾ ਹੋਵੇ।
ਹੂੰ। ਜੀ।
ਹੁਣ ਇਹਨਾਂ ਨੂੰ ਪਤਾ ਕਿ ਜੇ ਅਸੀਂ ਇਹ ਕਹਾਣੀ ਛੇੜੀ ਤੇ ਰਫੜ ਪੂਰਾ ਤਗੜਾ ਪੈ ਜਾਣਾ।
ਜੀ। ਬਿਲਕੁਲ।
ਸੋ ਲਿਹਾਜ਼ਾ ਇਹ ਸੀਗਾ ਕਿ ਹੁਣ ਜਦੋਂ ਇਹਨਾਂ ਨੇ ਕੱਲ ਕਹਿ ਦਿੱਤਾ ਕਿ ਬਿਹਾਰ ਨੂੰ ਅਸੀਂ ਵਿਸ਼ੇਸ਼ ਦਰਜਾ ਨਹੀਂ ਦੇ ਸਕਦੇ, ਉੱਥੇ ਬਿਹਾਰ ਦੇ ਵਿੱਚ ਕਹਿ ਲਓ ਕਿ ਇੱਕ ਰੌਲਾ ਪੈ ਗਿਆ। ਨਿਤਿਸ਼ ਨੂੰ ਪੁੱਛਣ ਲੱਗ ਗਏ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਕੀ ਲਿਆਂਦਾ?
ਹੂੰ। ਕੀ ਲਿਆਂਦਾ?
ਤੇ ਉਹ ਕਹਿੰਦਾ ਖੇਹ ਦੀ ਮਿੱਟੀ।
ਹੂੰ।
ਉਹਨਾਂ ਨੇ ਤੇ ਉਲਟਾ ਥੋੜੇ ਜਿਹੜੇ ਰਿਐਕਸ਼ਨ ਸੀਗੇ ਉਹ ਵੀ ਕਰੜੇ ਦੇ ਦਿੱਤੇ।
ਜੀ।
ਇਹ ਚਰਚਾ ਚੱਲ ਪਈ ਕਿ ਨਿਤਿਸ਼ ਕਿਸੇ ਵੇਲੇ ਵੀ ਧੋਖਾ ਦੇ ਸਕਦਾ ਹੈ ਨਰਿੰਦਰ ਮੋਦੀ ਹੋਰਾਂ ਨੂੰ।
ਹੂੰ।
ਉਹਨਾਂ ਨੇ ਅੱਖਾਂ ਪੂੰਝ ਦਿੱਤੀਆਂ, ਦੇ ਦਿੱਤਾ ਸ਼ਾਇਦ ਉਨਾਹਠ ਹਜ਼ਾਰ ਕਰੋੜ ਰੁਪਈਆ।
ਜੀ। ਹੂੰ।
ਇੰਨੇ ਨਾਲ ਉਹ ਕਹਿ ਦੂਗਾ ਕਿ ਹਾਂ ਬਈ ਮੈਂ ਉਨਾਹਠ ਹਜ਼ਾਰ ਕਰੋੜ ਰੁਪਈਆ ਲੈ ਆਇਆ। ਤਾਂ ਇਹ ਗਾਂਹ ਤੁਹਾਨੂੰ ਪਤਾ ਹੀ ਹੈ, ਇਹਨਾਂ ਨੂੰ ਵੋਟਾਂ ਦੀ ਕਿਹੜਾ ਲੋੜ ਨਹੀਂ ਹੈਗੀ।
ਜੀ। ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਕੁਝ ਪੰਦਰਾਂ ਕੁ ਹਜ਼ਾਰ ਕਰੋੜ ਰੁਪਈਆ ਮੈਨੂੰ ਲੱਗਦਾ ਇਹਨਾਂ ਨੇ ਨਾਇਡੂ ਨੂੰ ਦੇ ਦਿੱਤਾ, ਤਾਂ ਦੋਨੇ ਵਿਰਚ ਗਏ, ਹੋਰ ਕੀ ਆ, ਕੁਝ ਵੀ ਨਹੀਂ ਆ।
ਹੂੰ।
ਤੇ ਬਾਕੀ ਕੋਈ ਜ਼ਿਆਦਾ ਵੱਡਾ ਪੈਕੇਜ ਨਹੀਂ। Punjab, ਜੇ ਤੁਸੀਂ Punjab ਦੇ ਤੁਲਨਾਤਮਕ ਦੇਖੋਗੇ, ਬਿਹਾਰ ਬਹੁਤ ਵੱਡੀ ਸਟੇਟ ਆ, ਬਿਹਾਰ ਬਹੁਤ ਵੱਡੀ ਸਟੇਟ ਆ, ਪਰ ਬਿਹਾਰ ਨੂੰ ਤਾਂ ਆਲਰੇਡੀ ਬਹੁਤ ਕੁਝ ਮਿਲ ਰਿਹਾ, ਬਹੁਤ ਕੁਝ ਮਿਲ ਰਿਹਾ ਹੈ ਨਾ।
ਜੀ। ਹੂੰ।
ਜੇ ਆਪਾਂ ਗੱਲ ਕਰੀਏ ਕਿ ਇਹ ਤਾਂ ਚਲੋ ਮਾਮਲਾ ਹੋ ਗਿਆ ਨਾ ਕਿ ਇਹਨਾਂ ਨੂੰ ਪੈਕੇਜ ਕਿਉਂ ਦੇਣਾ ਪਿਆ, ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੀਮਤ ਵਸੂਲੀ ਆ।
ਜੀ। ਜੀ।
ਨਰਿੰਦਰ ਮੋਦੀ ਦੀ ਸਰਕਾਰ ਉਹਨਾਂ ਵਾਸਤੇ ਇੱਕ ਏਟੀਐਮ ਹੈ, ਜਦੋਂ ਜੀ ਚਾਹਣਗੇ ਥੋੜਾ ਬਹੁਤਾ ਕਢਾ ਲੈਣਗੇ।
ਹੂੰ। ਕਢਾ ਲੈਣਗੇ।
ਪਰ Punjab ਦੇ ਲਿਹਾਜ਼ ਨਾਲ ਜੇ ਤੁਸੀਂ ਦੇਖੋਗੇ ਤੇ ਜਿਹੜਾ ਇਹਨਾਂ ਨੇ ਵਿੱਤੀ ਪੈਕੇਜ ਮੰਗਿਆ ਤੇ ਜਿਹੜੀ ਉਹ ਗੱਲ ਕਰ ਰਹੇ ਸੀਗੇ ਆਪਾਂ, ਉਹਦੇ ਵਿੱਚ ਇੱਕ ਸਮੱਸਿਆ ਜਿਹੜੀ ਸਭ ਤੋਂ ਵੱਡੀ ਹੈ ਇਸ ਵੇਲੇ ਕਿ ਬਿਹਾਰ ਹੈ। ਜਿਵੇਂ ਮੈਂ ਅੰਕੜੇ ਇਹਦੇ ਵੀ ਕੱਢੇ ਸੀਗੇ ਅੱਜ, ਕਿਉਂਕਿ ਵਿੱਤੀ ਪੈਕੇਜ ਦੇ ਮਾਮਲੇ ਦੇ ਵਿੱਚ ਨਾ ਕੁਝ ਚੀਜ਼ਾਂ ਜਿਹੜੀਆਂ ਕਲੀਅਰ ਕਰਨੀਆਂ ਬਹੁਤ ਜ਼ਰੂਰੀ ਹੈ।
ਜੀ।
ਤਾਂ ਉੱਥੇ ਨਾ ਮੈਂ ਇੱਕ ਚਾਰਟ ਕੱਢਿਆ ਜਿਹੜਾ ਐਤਕੀ ਚੌਵੀ ਪੱਚੀ ਵਾਸਤੇ ਇਹਨਾਂ ਨੇ ਸਟੇਟਾਂ ਨੂੰ ਦੇਣਾ।
ਬਿਲਕੁਲ ਬਿਲਕੁਲ।
ਮੈਂ ਹੈਰਾਨ ਰਹਿ ਗਿਆ ਕਿ ਜਿਹੜਾ ਬਿਹਾਰ ਸਭ ਤੋਂ ਜ਼ਿਆਦਾ ਕਹਿ ਲਓ ਕਿ ਹਾਸਲ ਕਰ ਰਿਹਾ ਹੈ ਯੂਪੀ ਤੋਂ ਬਾਅਦ, ਯੂਪੀ ਨੂੰ ਮਿਲੇਗਾ ਇਸ ਸਾਲ ਦੋ ਲੱਖ ਲਾ ਲਓ ਕਿ ਕੋਈ ਪੰਦਰਾਂ ਵੀਹ ਹਜ਼ਾਰ ਕਰੋੜ ਆ, ਠੀਕ ਹੈ ਜੀ।
ਜੀ। ਹੂੰ। ਜੀ। ਜੀ।
ਉਸ ਤੋਂ ਬਾਅਦ ਦੂਸਰਾ ਜੇ ਕੋਈ ਸੂਬਾ ਹੈ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਜੋ ਕੇਂਦਰ ਚੋਂ ਹਿੱਸਾ ਲਵੇਗਾ, ਉਹ ਹੈ ਬਿਹਾਰ, ਇੱਕ ਲੱਖ ਬਾਈ ਹਜ਼ਾਰ ਕਰੋੜ।
ਹੂੰ ਜੀ।
ਸਾਨੂੰ Punjab ਵਾਲਿਆਂ ਨੂੰ ਪਤਾ ਕਿੰਨਾ ਮਿਲਣਾ? ਸਿਰਫ ਬਾਈ ਸੌ ਕਰੋੜ ਰੁਪਈਆ।
ਹੂੰ
ਹੁਣ ਉਹਦੇ ਵਿੱਚ ਇੱਕ ਬੜੀ ਵੱਡੀ ਸਮੱਸਿਆ, ਜਿੱਦਾਂ ਹੁਣ ਮਹਾਰਾਸ਼ਟਰ ਹੈ, ਮਹਾਰਾਸ਼ਟਰ ਦੀ ਜਿਹੜੀ ਆਪਦੀ ਜੀ ਐਸ ਡੀ ਪੀ ਹੈ, ਜਿਹਨੂੰ ਆਪਾਂ ਜੀ ਡੀ ਪੀ ਕਹਿ ਲਈਏ, ਉਹ ਇੰਨੀ ਵੱਡੀ ਹੈ ਕਿ ਮੇਰੇ ਖਿਆਲ ਦੇ ਨਾਲ ਦੁਨੀਆ ਦੇ ਕਈ ਮੁਲਕਾਂ ਦੇ ਬਰੋਬਰ ਹੋਏਗੀ, ਛੋਟੇ ਛੋਟੇ ਜਿਹੜੇ ਮੁਲਕ ਹੁੰਦੇ ਆ, ਕਿਉਂਕਿ ਮਹਾਰਾਸ਼ਟਰ ਬਹੁਤ ਬਹੁਤ ਵੱਡੀ ਕਮਾਈ ਕਰਦਾ ਹੈ।
ਜੀ। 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 ਵੱਡੀ ਸਟੇਟ। ਜੀ ਜੀ।
ਹੁਣ ਉਹਨਾਂ ਦਾ ਜਿਹੜਾ ਰੈਵਨਿਊ ਆਉਂਦਾ ਹੈ ਉਹ ਬਹੁਤ ਜ਼ਬਰਦਸਤ ਹੈ।
ਹੂੰ
ਦਿੱਲੀ, ਗੁਜਰਾਤ ਤੇ ਤਾਮਿਲਨਾਡੂ, ਇਹ ਚਾਰ ਸਟੇਟਾਂ ਹੈ ਜਿਨ੍ਹਾਂ ਦਾ ਇਨਕਮ ਟੈਕਸ ਤੋਂ ਲੈ ਕੇ ਜਿਹੜਾ ਹੋਰ ਰੈਵਨਿਊ ਆ ਉਹ ਬਹੁਤ ਜ਼ਿਆਦਾ ਆਉਂਦਾ ਹੈ। ਪਰ ਹੁਣ ਤੁਸੀਂ ਦੇਖੋ ਕਿ Punjab ਨੂੰ ਜੇ ਮਿਲ ਰਿਹਾ ਤਾਂ ਹਰੇਕ ਸਾਲ ਆਪਾਂ ਦੇਖਦੇ ਹਾਂ ਨਾ ਕਿ ਜੀ ਸਾਡਾ ਜੀ ਐਸ ਟੀ ਕਲੈਕਸ਼ਨ ਵੱਧ ਗਿਆ, ਪਰ ਹਰਿਆਣੇ ਤੋਂ ਅਸੀਂ ਤਿੰਨ ਚਾਰ ਗੁਣਾ ਪਿੱਛੇ ਫਿਰਦੇ ਹਾਂ।
ਜੀ।
ਹੁਣ ਜੋ ਮਤਲਬ ਕਿ ਆਪਾਂ ਕਹਿ ਲਈਏ ਕਿ ਅਸੀਂ ਕੁਝ ਜੋੜ ਕੇ ਦਿੱਤਾ ਤੇ ਬਦਲੇ 'ਚ ਉਹਨਾਂ ਨੇ ਸਾਨੂੰ ਦੇਣਾ, ਤਾਂ ਉਹ ਦੇਣਾ ਨਾਟ ਪੈਸੇ ਤਾਂ ਉਹਨਾਂ ਨੇ ਉੱਥੇ ਰੱਖ ਲੈਣੇ ਨੇ, ਠੀਕ ਹੈ ਸਰ।
ਹੂੰ
ਜਿੱਦਾਂ ਮਤਲਬ ਕਿ ਇਹਨੂੰ ਮੈਂ ਹੁਣ ਥੋੜਾ ਜਿਹਾ ਆਸਾਨ ਕਰ ਦੇਵਾਂ ਆਸਾਨ ਸ਼ਬਦਾਂ 'ਚ।
ਜੀ ਜੀ ਬਿਲਕੁਲ ਬਿਲਕੁਲ।
ਮੰਨ ਲਓ ਕਿ ਕੋਈ ਵੀ ਰਾਜ, ਹੁਣ ਜਿਹੜਾ ਇਹਨਾਂ ਨੇ ਵਿੱਤੀ ਪੈਕੇਜ ਮੰਗਿਆ ਇੱਕ ਲੱਖ ਬੱਤੀ ਹਜ਼ਾਰ ਕਰੋੜ ਦਾ ਟੋਟਲ ਬਣਾ ਕੇ ਬਿੱਲ ਦਿੱਤਾ ਕਿ ਸਾਨੂੰ ਦਿਓ, ਤੇ ਜਿਹੜੇ ਪਨਗੜੀਆ ਸਾਹਿਬ ਨੇ ਸੋਲ੍ਹਵੇਂ ਵਿੱਤ ਕਮਿਸ਼ਨ ਦੇ ਜਿਹੜੇ ਚੇਅਰਮੈਨ ਆ, ਉਹ ਕਹਿੰਦੇ ਕਿ ਯਾਰ ਇਹ Punjab ਪਹਿਲਾ ਸੂਬਾ ਹੈ ਜਿਨ੍ਹਾਂ ਨੇ ਸਵਾਲ ਚੁੱਕਿਆ।
ਹੂੰ ਜੀ।
ਅਸੀਂ ਹਿਮਾਚਲ 'ਚ ਵੀ ਜਾਏ, ਛੱਤੀਸਗੜ੍ਹ 'ਚ ਵੀ ਜਾਏ, ਪਹਿਲੇ ਬੰਦੇ ਆ ਜਿਨ੍ਹਾਂ ਨੇ ਆਖਿਆ ਕਿ ਸਾਡੀ ਤਾਂ ਬਈ ਠਿਆਨੀ ਠਿਆਨੀ ਕਰੋ, ਅਸੀਂ ਤਾਂ ਰਗੜੇ ਜਾਂਦੇ ਆ।
ਬਿਲਕੁਲ। ਹੂੰ
ਹੁਣ ਉਹ ਠਿਆਨੀ ਠਿਆਨੀ ਮੰਗੀ ਜਾ ਰਹੀ ਹੈ ਇਸ ਕਰਕੇ ਕਿਉਂਕਿ ਜਦੋਂ ਇੱਕ ਰੁਪਈਆ ਕਿਸੇ ਸਟੇਟ ਨੇ ਦਿੱਤਾ, ਉਹਨਾਂ ਨੇ ਨਾਟ ਕੱਟ ਕੇ ਹਿਸਾਬ ਕਿਤਾਬ ਕਰਨਾ।
ਜੀ। ਹੂੰ
ਹੁਣ ਜਿਹੜਾ ਰਹਿ ਗਿਆ, ਯਾਨੀ ਜਿਹੜਾ ਡਿਸਟ੍ਰੀਬਿਊਸ਼ਨ ਹੈ, ਉਹ ਮੁੱਦਾ ਰਹਿ ਗਿਆ।
ਜੀ।
ਤਾਂ ਉਹਦੇ 'ਚ ਕੀ ਕਰਦੇ ਆ, ਇੱਕ ਨਾ ਚੀਜ਼ ਜਿਹੜੀ ਆ ਦੇਖਣ ਵਾਲੀ ਆ, ਬੜੀ ਸੌਖਤਾ ਨਾਲ ਆਪਾਂ ਸਮਝਾਉਂਦੇ ਆ ਕਿ ਕਿੱਥੇ ਜਾ ਕੇ ਬਿਹਾਰ ਤੇ ਯੂਪੀ ਫਾਇਦਾ ਖੱਟ ਜਾਂਦੇ ਆ।
ਜੀ ਜੀ। ਹੂੰ
ਯਾਨੀ ਮਹਾਰਾਸ਼ਟਰ, ਗੁਜਰਾਤ, ਦਿੱਲੀ, ਤਾਮਿਲਨਾਡੂ ਇਹ ਰੈਵਨਿਊ ਬਹੁਤ ਦਿੰਦੇ ਨੇ, ਬਟ ਇਹਨਾਂ ਨੂੰ ਵੀ ਆਪਣੇ ਵਾਂਗੂ ਬਹੁਤ ਥੋੜਾ ਮਿਲਦਾ ਹੈ।
ਜੀ।
ਹੁਣ ਮਾਰ ਕਿੱਥੇ ਪੈਂਦੀ ਆ ਇਹਦੇ ਵਿੱਚ ਕੀ ਆ ਕਿ ਇਹ ਜਿਹੜੇ ਵਿੱਤ ਕਮਿਸ਼ਨ ਨੇ ਨਾ, ਜਿਵੇਂ ਸੋਲ੍ਹਵਾਂ ਆ ਗਿਆ ਆਪਣੇ ਇੱਥੇ ਆਇਆ ਬਰੂਹਾਂ ਤੇ ਸੇਵਾ ਪਾਣੀ ਚੰਗੀ ਕਰ ਰਹੇ ਆ ਮਾਨ ਸਾਹਿਬ ਕਿ ਚਲੋ ਕੋਈ ਥੋੜਾ ਜਿਹਾ ਝਾੜ ਝਾੜ ਜਾਣਾ ਤਾਂ ਠੀਕ ਹੈ ਨਾ।
ਜੀ। ਜੀ ਜੀ।
ਤਾਂ ਇਹਦੇ ਵਿੱਚ ਕੀ ਆ ਕਿ ਜਿਹੜਾ ਵਿੱਤ ਕਮਿਸ਼ਨ ਆ ਨਾ, ਉਹਨੇ ਵੈਟੇਜ ਰੱਖੇ ਹੋਏ, ਵੈਟੇਜ ਸਮਝਦੇ ਹੋ ਨਾ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੈਮਾਨੇ ਰੱਖੇ ਹੋਏ ਨੇ ਵੀ ਇਸ ਪੈਮਾਨੇ ਤੇ ਕਿਹੜਾ ਸਟੇਟ ਕਿੱਥੇ ਖੜਦਾ, ਇਸ ਪੈਮਾਨੇ ਤੇ ਕਿਹੜਾ ਕਿੱਥੇ ਖੜਦਾ।
ਜੀ ਜੀ। ਪੈਮਾਨੇ ਜੀ।
ਜਿੱਦਾਂ ਉਹਨੂੰ ਹੁਣ ਆਪਾਂ ਪੇਂਡੂ ਜੇ ਭਾਸ਼ਾ 'ਚ ਹੀ ਸਮਝੀਏ, ਕਿਉਂਕਿ ਵੈਸੇ ਤਾਂ ਇਹਨਾਂ ਨੇ ਹਾਂਜੀ ਇੱਕ ਤਾਂ ਹੁੰਦਾ ਹੈ ਕਿ ਜਿੱਦਾਂ ਲਾ ਲਓ ਸਭ ਤੋਂ ਜ਼ਰੂਰੀ ਹੁੰਦਾ ਵਸੋਂ,
ਜੀ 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 ਬਿਲਕੁਲ, ਦੇਸੀ ਭਾਸ਼ਾ ਸਮਝਾਓ ਸਾਨੂੰ ਬਿਲਕੁਲ। ਜੀ।
ਤੁਹਾਡੀ ਵਸੋਂ ਕਿੰਨੀ ਹੈ, ਤੇ ਬਿਹਾਰੀਆਂ ਦੀ ਵਸੋਂ ਤੇ ਵਾਧੂ ਆ।
ਵਸੋਂ ਜੀ। ਬਿਲਕੁਲ।
ਫਿਰ ਇੱਕ ਵੱਡਾ ਆ ਜਾਂਦਾ ਪੈਮਾਨਾ ਕਿ ਖੇਤਰਫਲ ਕਿੰਨਾ।
ਹੂੰ
ਅਸੀਂ ਦੋਨਾਂ ਦੇ ਮਾਮਲੇ 'ਚ ਹੀ ਪਛੜੇ ਹੋਏ ਹਾਂ।
ਹੂੰ
Punjab ਦਾ ਖੇਤਰਫਲ ਤੇ ਸੁੱਖ ਨਾਲ ਰਹਿ ਕੀ ਕੀ ਗਿਆ?
ਜੀ, ਬਹੁਤ ਥੋੜਾ, ਬਿਲਕੁਲ।
ਕੁਝ ਵੀ ਨਹੀਂ ਹੈਗਾ। ਠੀਕ ਹੈ ਨਾ ਜੀ? ਚੰਗਾ ਗੱਭਰੂ ਇੱਕ ਪਾਸਿਓਂ ਸਾਈਕਲ ਖਿੱਚੇ ਤੇ ਸ਼ਾਮ ਨੂੰ ਦੂਸਰੇ ਪਾਸਿਓਂ ਦੂਜੇ ਸਟੇਟ 'ਚ ਵੜ ਜਾਂਦਾ ਆ।
ਹੂੰ ਜੀ ਜੀ।
ਤੇ ਅੱਛਾ, ਇਹ ਦੋ ਵੱਡੇ ਵੈਟੇਜ ਕਹਿ ਲਓ। ਫਿਰ ਇਸ ਤੋਂ ਇਲਾਵਾ ਕੁਝ ਹੋਰ ਹੁੰਦੇ ਆ, ਜਿਵੇਂ ਫਿਸਕਲ ਕਪੈਸਿਟੀ ਡਿਸਟੈਂਸ, ਇਸ ਤਰ੍ਹਾਂ ਦਾ।
ਹੂੰ
ਉਹ ਤਕਨੀਕੀ ਤੌਰ ਤੇ ਉਧਰ ਨਾ ਜਾਈਏ, ਤਿੰਨ ਚਾਰ ਵੈਟੇਜ ਹੁੰਦੇ ਆ, ਉਹਦੇ ਹਿਸਾਬ ਨਾਲ ਇਹ ਡਿਸਟ੍ਰੀਬਿਊਟ ਕਰਦੇ ਹੈਗਾ।
ਜੀ
ਯਾਨੀ ਤਿੰਨ ਚਾਰ ਪੈਮਾਨੇ ਸੈੱਟ ਕਰ ਦਿੱਤੇ। ਤਾਂ ਉਹਦੇ 'ਚ ਕੀ ਆ ਕਿ ਹੁਣ ਤਾਮਿਲਨਾਡੂ ਹੋਇਆ ਜਾਂ Punjab ਹੋਇਆ, ਦਿੱਲੀ ਹੋਇਆ, ਇਹ ਐਸੇ ਸੂਬੇ ਆ ਜਿਨ੍ਹਾਂ ਨੇ ਆਪਣੀ ਵਸੋਂ ਵੀ ਕੰਟਰੋਲ ਕਰ ਲਈ, ਵਸੋਂ ਵੀ ਕੰਟਰੋਲ ਕਰ ਲਈ, ਕਿਉਂਕਿ ਆਪਣੀ ਤਾਂ ਜੰਮਣ ਦਰ ਜਿਹੜੀ ਹੈ ਨਾਰਮਲ ਜੰਮਣ ਦਰ ਤੋਂ ਵੀ ਥੱਲੇ ਆ।
ਜੀ। ਹੂੰ
ਤਾਂ ਉਹਦਾ ਖਮਿਆਜ਼ਾ ਕਿਹਨੂੰ ਭੁਗਤਣਾ ਪਿਆ?
ਜੀ।
ਕਿ ਜਿਨ੍ਹਾਂ ਨੇ ਪਰਿਵਾਰ ਨਿਯੋਜਨ ਕੀਤਾ, ਟੱਬਰ ਵੀ ਛੋਟੇ ਕਰ ਲਏ, ਵਸੋਂ 'ਚ ਵੀ ਸਹਿਯੋਗ ਤਗੜਾ ਪਾ ਦਿੱਤਾ, ਉਹ ਉਧਰੋਂ ਵੀ ਪਛੜ ਗਏ ਤੇ ਇਧਰੋਂ ਵੀ ਪਛੜ ਗਏ।
ਹੂੰ
ਤਾਂ ਕੁੱਲ ਮਿਲਾ ਕੇ ਬਿਹਾਰ ਦੀ ਝੰਡੀ ਆ, ਵਸੋਂ ਵੀ ਉਹਨਾਂ ਦੀ ਜੱਚ ਕੇ ਆ, ਭੂਗੋਲਿਕ ਤੌਰ ਤੇ ਵੀ ਉਹ ਵੱਡੇ ਆ।
ਜੀ। ਜੀ।
ਇਸ ਕਰਕੇ ਉਹ ਤੁਸੀਂ ਹਿਸਾਬ ਲਾ ਲਓ ਕਿ ਸਵਾ ਲੱਖ ਕਰੋੜ ਰੁਪਈਆ ਤਾਂ ਸਿੱਧਾ ਕਿ ਮਤਲਬ ਕਿ ਇਹ ਇਸ ਤਰ੍ਹਾਂ ਹੈ, ਜਿਵੇਂ ਲਾ ਲਓ ਕਿ ਮਹਾਰਾਸ਼ਟਰ ਹੈ, ਹੁਣ ਦੇਖ ਲਓ ਉਹਦੀ ਜੀ ਡੀ ਪੀ ਤੁਸੀਂ ਇੱਥੇ ਚੈੱਕ ਕਰ ਲੈਣਾ, ਗੂਗਲ ਕੋਈ ਕਰ ਸਕਦਾ ਤੇ ਜ਼ਰੂਰ ਇੱਥੇ ਅੰਕੜੇ ਰੱਖ ਦਿਓ।
ਜੀ।
ਉਹਨਾਂ ਦੀ ਜੀ ਡੀ ਪੀ ਐਡੀ ਜ਼ਬਰਦਸਤ ਹੈ ਤੇ ਉਹਨਾਂ ਨੂੰ ਮਿਲ ਰਿਹਾ ਹੈ ਸੱਤਰ ਹਜ਼ਾਰ ਕਰੋੜ, ਸੱਤਰ ਹਜ਼ਾਰ ਕਰੋੜ।
ਹੂੰ ਜੀ।
ਮਹਾਰਾਸ਼ਟਰ ਕਿੱਡਾ ਵੱਡਾ ਸੂਬਾ ਹੈ, ਕਿੰਨੀ ਵੱਡੀ ਉਹਦੀ ਇਕਨੋਮੀ ਆ, ਤਾਂ ਉਹਨੂੰ ਮਿਲ ਰਿਹਾ ਬਦਲੇ 'ਚ ਸੱਤਰ ਹਜ਼ਾਰ ਕਰੋੜ।
ਜੀ।
ਤੇ ਯੂਪੀ ਜਿਹੜਾ, ਯੂਪੀ ਲੈ ਰਿਹਾ ਦੋ ਲੱਖ ਮਤਲਬ ਕਿ ਅਠਾਰਾਂ ਹਜ਼ਾਰ ਕਰੋੜ।
ਜੀ।
ਤੇ ਜਿਹੜਾ ਬਿਹਾਰ ਹੈ, ਜਿਵੇਂ ਮੰਨ ਲਓ ਕਿ ਇਹਨੂੰ ਐ ਸਮਝਣਾ ਹੋਵੇ ਕਿ ਜਿੱਦਾਂ ਲਾ ਲਓ ਕਿ ਕੋਈ ਬੰਦਾ ਹੈ, ਉਹ ਪੰਜ ਸੌ ਰੁਪਈਆ ਕੇਂਦਰ ਨੂੰ ਫੜਾ ਰਿਹਾ ਮਹਾਰਾਸ਼ਟਰ, ਤੇ ਬਦਲੇ 'ਚ ਕੀ ਹੈ ਕਿ ਉਹਨੂੰ ਮਤਲਬ ਕਿ ਦਿੱਤੇ ਜਾ ਰਹੇ ਸੱਤਰ, ਤੇ ਜਿਹੜਾ ਇੱਕ ਬੰਦਾ ਹੈ ਉਹ ਸੌ ਦਾ ਨੋਟ ਫੜਾ ਰਿਹਾ, ਉਹਨੂੰ ਦਿੱਤਾ ਜਾ ਰਿਹਾ ਪੰਜ ਸੌ।
ਜੀ ਜੀ। ਹੂੰ ਜੀ।
ਮਤਲਬ ਕਿ ਆਹ ਫਰਕ ਪੈ ਜਾਂਦਾ ਜਿੱਥੇ ਕਰ ਗਰਾਰੀ ਫਸਦੀ ਆ ਜਿਹੜੇ ਕਰਕੇ।
ਜੀ ਜੀ ਜੀ। ਜੀ।
ਸੋ ਇਹੀ ਹੈ ਵਿੱਤੀ ਪੈਕੇਜ ਮੰਗਣ ਦਾ ਜਾਂ ਉਹ ਪੰਜਾਹ ਪੰਜਾਹ ਕਰਨ ਦਾ ਸਾਰਾ, ਪਰ ਕੁਝ ਵੀ ਨਹੀਂ ਦੇਣਾ ਉਹਨਾਂ ਨੇ, Punjab ਦਾ ਤਾਂ ਜ਼ਿਕਰ ਤੱਕ ਨਹੀਂ ਕੀਤਾ।
ਜੀ ਜੀ ਮੈਂ ਕੁਝ ਕਮੈਂਟ ਪੜ੍ਹ ਲਾਂ ਮਿੰਟੂ ਜੀ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ।
ਲਓ ਜੀ,
ਢਿੱਲੋਂ ਸਾਹਿਬ ਕਹਿ ਰਹੇ ਨੇ Punjab ਨੂੰ, ਬਿਹਾਰ ਨੂੰ ਤਾਂ ਮਿਲ ਗਿਆ, Punjab ਨੂੰ ਕੀ ਮਿਲਿਆ? ਇਸ ਤੇ ਗੱਲ ਹੋਈ ਰਹੀ ਹੈ ਜੀ। ਕੁਲਵੰਤ ਸੰਘੇੜਾ ਜੀ ਕਹਿ ਰਹੇ ਸੈਂਟਰ ਦੀਆਂ ਤੀਹ ਲੱਖ ਸਰਕਾਰੀ ਨੌਕਰੀਆਂ ਖਾਲੀ ਪਈਆਂ ਨੇ, ਉਸ ਬਾਰੇ ਬਜਟ ਦੇ ਵਿੱਚ ਕੋਈ ਗੱਲ ਨਹੀਂ ਹੋਈ। ਰਾਮ
ਤੀਹ ਲੱਖ ਟੋਟਲ ਨੇ ਮੇਰੇ ਖਿਆਲ ਦੇ ਨਾਲ। ਆਪਾਂ ਇੱਕ ਦਿਨ ਇੱਥੇ ਚੱਲਦੇ ਪ੍ਰੋਗਰਾਮ 'ਚ ਕੱਢਿਆ ਸੀਗਾ, ਸੱਤ ਅੱਠ ਲੱਖ ਜਿਹੜੀ ਸੈਂਟਰਲ ਵੈਕੈਂਸੀ ਖਾਲੀ ਪਈ ਆ, ਉਹਨੂੰ ਫਿਰ ਆਪਾਂ ਖੰਗਾਲ ਲੈਂਦੇ ਹਾਂ।
ਜੀ ਜੀ।
ਹਾਂਜੀ, ਜੀ ਡੀ ਪੀ ਜਿਹੜੀ ਹੈ ਉਹ ਦੱਸ ਰਹੇ ਆ, ਅੰਕੜੇ ਦੱਸ ਰਹੇ ਆ, ਤਾਂ ਤੁਸੀਂ ਦੇਖ ਲਓ ਕਿੱਡੀ ਵੱਡੀ ਜੀ ਡੀ ਪੀ ਹੈ ਤੇ ਉਹਨਾਂ ਨੂੰ ਮਿਲ, ਮਿਲ ਕੀ ਰਿਹਾ ਸੱਤਰ ਹਜ਼ਾਰ ਕਰੋੜ।
ਜੀ। ਪੰਜ ਸੌ ਦਸ ਬਿਲੀਅਨ।
<laughs> ਦੇਖ ਲਓ, ਅੰਦਾਜ਼ਾ ਲਾ ਲਓ ਤੁਸੀਂ।
ਜੀ। ਰਾਮ ਸਿੰਘ ਵੀ ਕਹਿ ਰਹੇ ਨੇ ਕਿ ਕੋਈ ਪਹਿਲੀ ਵਾਰੀ ਨਹੀਂ ਹੋਇਆ Punjab ਦੇ ਨਾਲ ਇਦਾਂ ਦਾ ਸਲੂਕ।
ਸਤਨਾਮ ਪਾਲੀਆ ਜੀ ਦਾ ਕਮੈਂਟ ਆਪਾਂ ਪੜ੍ਹ ਲਿਆ, ਉਹ ਉਹਨਾਂ ਨੇ ਥੋੜ੍ਹਾ ਸ਼ਾਇਰੀ ਦੇ ਵਿੱਚ ਵੀ ਉਹੀ ਗੱਲ ਕਹੀ ਬਾਅਦ ਦੇ ਵਿੱਚ।
ਜੀ ਜੀ ਜੀ
ਕੁਲਵੰਤ ਸੰਘੇੜਾ ਜੀ ਦਾ ਕਮੈਂਟ ਵੀ ਆਪਾਂ ਪੜ੍ਹ ਲਿਆ। ਯੂਨੀਕ ਇਹਨਾਂ ਦਾ ਕਮੈਂਟ ਹੈ, ਕੇਂਦਰ ਦੀ ਫੰਡਾਂ ਦੀ ਵਰਤੋਂ ਹੈ ਜਿਹੜੀ ਉਹ ਲੋਕ ਭਲਾਈ ਵਾਸਤੇ ਹੋਣੀ ਚਾਹੀਦੀ ਹੈ, ਕਹਿੰਦੇ ਕਿਸੇ ਦੀ ਨਿੱਜੀ ਅਯਾਸ਼ੀ ਵਾਸਤੇ ਨਹੀਂ ਹੋਣੀ ਚਾਹੀਦੀ।
ਜੀ ਜੀ
ਜੀ। ਹੋਰ ਵੀ ਆਪਾਂ ਕਮੈਂਟ ਕੋਈ ਦੇਖ ਲੈਂਦੇ, ਬਹੁਤ ਸਾਰੇ ਦੋਸਤ ਜੁੜੇ ਹੋਏ ਨੇ, ਪਰ ਤੁਹਾਨੂੰ ਗੁਜ਼ਾਰਿਸ਼ ਹੈ ਵੀ ਇਹ ਅਜੇ ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰ ਦਿਓ, ਹੋਰ ਦੋਸਤ ਜਿਨ੍ਹਾਂ ਤੱਕ ਪ੍ਰੋਗਰਾਮ ਅਜੇ ਨਹੀਂ ਪਹੁੰਚਿਆ।
ਨੌ ਪੁਆਇੰਟ ਚਾਰ ਨੌ ਪੁਆਇੰਟ ਛੇ ਚਾਰ ਲੱਖ ਸੈਂਟਰਲ ਵੈਕੈਂਸੀ ਖਾਲੀ ਸੀ ਦੋ ਹਜ਼ਾਰ ਤੇਈ, ਯਾਨੀ ਦਸ ਲੱਖ ਦੇ ਕਰੀਬ ਤੁਸੀਂ ਕਹਿ ਸਕਦੇ ਹੋ।
ਜੀ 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 ਜੀ।
ਹਾਂਜੀ ਹਾਂਜੀ,
ਗਗਨ ਸੋਮਲ ਜੀ ਕਹਿ ਰਹੇ ਜੇ ਅਕਾਲੀਆਂ ਨੂੰ ਪੰਜ ਚਾਰ ਸੀਟਾਂ ਜਿਤਾ ਦਿੰਦੇ ਫਿਰ ਕੁਛ ਨਾ ਕੁਛ ਕਹਿੰਦੇ ਮਿਲ ਜਾਂਦਾ ਸ਼ਾਇਦ।
ਇਹ ਵੀ ਹੋ ਸਕਦਾ, ਪਰ ਉਹ ਮੌਜ ਨਹੀਂ ਲੱਭਣੀ ਜਿਹੜੀ ਮਨਮੋਹਨ ਸਿੰਘ ਸਰਕਾਰ ਵੇਲੇ ਸੀ। ਬਾਦਲ ਸਾਹਿਬ ਜਾਂਦੇ ਸੀਗੇ, ਮਾਨਤੀ ਜੇ ਕਹਿ ਦਿੰਦੇ ਸੀ ਸਰਦਾਰ ਸਾਹਿਬ ਕਿਵੇਂ ਕਰਨੀ ਆ ਫਿਰ, ਤੇ ਸਰਦਾਰ ਸਾਹਿਬ ਕੁਛ ਨਾ ਕੁਛ ਦੇ ਦਿੰਦੇ ਸੀਗੇ।
ਜੀ
ਤਾਂ ਗੱਲ ਇਹ ਆ ਕਿ ਅਸਲ ਦੇ ਵਿੱਚ ਨਾ ਹੁਣ ਦੇਖੋ ਇੱਕ ਚੀਜ਼ ਆ ਸੁਖਮ ਸਾਹਿਬ, ਸਾਡਾ ਪਤਾ ਕੀ ਆ ਕਿ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ, ਅਸੀਂ ਪੰਜਾਬੀ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਨਾ, ਮੈਂ ਸਮਝਦਾ ਕਿ ਟੁਕੜਿਆਂ 'ਚ ਵੰਡੇ ਹੋਏ ਆ।
ਜੀ।
ਹੁਣ ਮਾਨ ਸਾਹਿਬ ਨੇ, ਮੈਂ ਮਾਨ ਸਾਹਿਬ ਦਾ ਆਲੋਚਕ ਹਾਂ, ਐਲਾਨੀਆ, ਆਪਾਂ ਕਦੇ ਨਾ ਡਰੇ ਆ ਨਾ ਡਰਨਾ ਹੈ, ਤੇ ਨਾ ਕੋਈ ਇਹਦੇ 'ਚ ਕੋਈ ਉਹ ਹੈ ਕਿ ਅਸੀਂ ਕੋਈ ਮਿੱਥ ਕੇ ਕਰਦੇ ਹਾਂ।
ਜੀ, ਹੂੰ।
ਪਰ ਜੇਕਰ ਯਾਰ ਉਹ Punjab ਦੇ ਹੱਕ ਦੇ ਵਿੱਚ ਕੋਈ ਗੱਲ ਕਰਦਾ, ਤੇ ਜੇ ਅਸੀਂ ਫੇਰ ਵੀ ਫੇਰ ਵੀ ਅੰਨ੍ਹੇਵਾਹ, ਮਤਲਬ ਕਿ ਇੱਕ ਇਸ ਕਰਕੇ ਕਿ ਹਾਂ ਯਾਰ ਸਾਨੂੰ ਕੋਈ ਇਹ ਨਾ ਕਹਿ ਦੇ ਕਿ ਕੱਲ੍ਹ ਇਹਦੀ ਆਲੋਚਨਾ ਕਰਦੇ ਸੀ, ਅੱਜ ਕਿਵੇਂ ਸਿਫਤ ਕਰ ਰਹੇ ਹੋ, ਤਾਂ ਮੇਰੇ ਖਿਆਲ ਦੇ ਨਾਲ ਉਹ ਇੱਕ ਪ੍ਰੋਫੈਸ਼ਨਲ ਕਹਿ ਲਓ ਕਿ ਜੋ ਤੁਹਾਡੀ ਅਪਰੋਚ ਹੈ ਉਹਦੇ ਨਾਲ ਮੈਂ ਸਮਝਦਾ ਇਨਸਾਫ ਨਹੀਂ ਹੈਗਾ।
ਜੀ, ਉਹ ਵੀ ਜਾਇਜ਼ ਨਹੀਂ। ਜੀ ਜੀ।